ਅੱਜ ਅੰਬਾਲਾ ਦੇ ਵਿੱਚ ਕਿਸਾਨਾਂ ਦਾ ਪ੍ਰਦਰਸ਼ਨ ਸੀਗਾ, ਪ੍ਰਦਰਸ਼ਨ ਕੀਤਾ, ਉਹਨਾਂ ਨੂੰ ਪੁਲਿਸ ਨੇ ਚੱਕ ਲਿਆ। ਫਿਰ ਜਿਹੜੇ ਕਿਸਾਨ ਨੇ ਉਹ ਸ਼ੰਭੂ ਮੋਰਚੇ ਤੇ ਆਉਂਦੇ ਨੇ, ਉੱਥੇ ਆ ਕੇ ਫਿਰ ਅਨਾਉਂਸਮੈਂਟ ਕਰਦੇ ਨੇ ਸਾਨੂੰ ਅੱਗੇ ਕੂਚ ਕਰਨਾ ਚਾਹੀਦਾ। ਫਿਰ ਕਿਸਾਨ ਵੱਧਦੇ ਹੈਗੇ ਨੇ, ਫਿਰ ਅਧਿਕਾਰੀ ਨਾਲ, ਐਸਪੀ ਨਾਲ ਮੀਟਿੰਗ ਹੁੰਦੀ ਹੈ। ਸਿੱਟਾ ਕੀ ਨਿਕਲਿਆ ਹੈਗਾ? ਗੱਲ ਕੀ ਆਪਸ ਦੇ ਵਿੱਚ ਹੋਈ ਹੈ? ਸਹਿਮਤੀ ਕਿਸ ਗੱਲ ਤੇ ਬਣੀ ਹੈਗੀ ਹੈ?
ਸਹਿਮਤੀ ਕਿਸੇ ਗੱਲ ਤੇ ਨਹੀਂ ਸੀ ਬਣੀ। ਦਰਅਸਲ ਹਰਿਆਣਾ ਪ੍ਰਸ਼ਾਸਨ ਇੰਨਾ ਜ਼ਿਆਦਾ, ਅਸੀਂ ਵਾਰ-ਵਾਰ ਗੱਲ ਕਰ ਰਹੇ ਹਾਂ ਕਿ ਉਹਨਾਂ ਨੂੰ ਮਾੜੀ ਮੋਟੀ ਵੀ ਕਿਸੇ ਗੱਲ ਦੀ ਲੱਥੀ ਚੜ੍ਹੀ ਦੀ ਨਹੀਂ ਹੈ, ਨਾ ਉਹਨਾਂ ਨੂੰ ਕੋਈ ਸ਼ਰਮ ਆਉਂਦੀ ਹੈ। ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਹਿ ਤਾ ਰਸਤੇ ਖੋਲ੍ਹ ਦਿਓ, ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਕਿ ਰਸਤੇ ਖੁੱਲ੍ਹਦੇ ਰਹਿ ਗਏ ਅਸੀਂ ਦਿੱਲੀ ਵੱਲ ਕੂਚ ਕਰ ਜਾਣਾ ਤੇ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣੀਆਂ, ਜਿਹੜਾ ਕਿ ਕਿਸਾਨਾਂ ਦਾ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰਨਾ ਹੱਕ ਵੀ ਹੈ। ਇਹ ਤਾਂ ਸਰਵਉੱਚ ਅਦਾਲਤਾਂ ਕਹਿ ਚੁੱਕੀਆਂ ਕਿ ਜੇਕਰ ਕਿਸਾਨ ਜਾਂ ਕੋਈ ਵੀ ਵਰਗ ਹੋਵੇ, ਚਾਹੇ ਮੁਲਾਜ਼ਮ ਨੇ, ਉਹ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਸਕਦੇ ਆ। ਹੁਣ ਨਵਦੀਪ ਸਿੰਘ ਦੀ ਰਿਹਾਈ ਹੋਣੀ ਸੀ, 110 11 ਦਿਨ ਜੇਲ੍ਹ 'ਚ ਕੱਟੇ। ਉਹ ਨੌਜਵਾਨ ਨੇ ਆ ਕੇ ਮੀਡੀਆ 'ਚ ਜਿਹੜੀਆਂ ਗੱਲਾਂ ਦੱਸੀਆਂ ਨੇ ਬੜੀਆਂ ਹੈਰਾਨ ਕਰਦੀਆਂ ਕਿ ਉਹ ਕਿੰਨੇ ਕਿੰਨੇ ਪੁਲਿਸ ਮੁਲਾਜ਼ਮਾਂ ਨੂੰ ਉਹਨੇ ਦੋਸ਼ ਲਾਏ ਆ ਕਿ CIA staff ਨੇ ਕਿਵੇਂ ਮੇਰੇ ਨਾਲ ਤਸ਼ੱਦਦ ਕੀਤਾ, ਕੀ ਕੀ ਨਹੀਂ ਕੀਤਾ, ਕੱਪੜੇ ਲੁਹਾਏ ਗਏ, ਬਰਫ਼ ਦੀਆਂ ਸਿੱਲੀਆਂ ਤੇ ਪਾਇਆ ਗਿਆ, ਬਹੁਤ ਕੁਝ ਬਿਆਨ ਕੀਤਾ। ਉਸ ਦੀ ਹੁਣ ਰਿਹਾਈ ਤੇ ਹੋ ਗਈ ਦੇਰ ਸ਼ਾਮ ਨੂੰ ਰਾਤ ਤੱਕ, ਪਰ ਕਿਸਾਨਾਂ ਦਾ ਪ੍ਰੋਗਰਾਮ ਪਹਿਲਾਂ ਐਸਪੀ ਅੰਬਾਲਾ ਦਾ ਦਫ਼ਤਰ ਘੇਰਨ ਨੂੰ ਲੈ ਕੇ ਸੀ। ਬਾਅਦ 'ਚੋਂ ਪ੍ਰੋਗਰਾਮ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਕਿ ਹੁਣ ਐਸਪੀ ਦਾ ਦਫ਼ਤਰ ਨਹੀਂ ਅਸੀਂ ਘੇਰਾਂਗੇ, ਅਸੀਂ ਇਕੱਠੇ ਹੋਵਾਂਗੇ ਉੱਥੇ ਮੰਡੀ ਵਿੱਚ ਅੰਬਾਲਾ ਦੀ, ਔਰ ਇਕੱਠੇ ਹੋ ਕੇ ਉੱਥੋਂ ਸਵਾਗਤ ਕਰਾਂਗੇ ਔਰ ਇੱਕ ਵਿਸ਼ਾਲ ਮਾਰਚ ਕਰਾਂਗੇ ਸ਼ੰਭੂ ਬਾਰਡਰ ਤੱਕ ਦਾ, ਅੰਬਾਲੇ ਤੋਂ ਲੈ ਕੇ, ਔਰ ਜਿੱਥੇ ਉਹ ਕਿਸਾਨ ਬੈਠੇ ਹੈ ਕਿ ਨਵਦੀਪ ਸਿੰਘ ਜਲਬੇੜਾ ਦੀ ਹੌਸਲਾ ਅਫਜ਼ਾਈ ਕੀਤੀ ਜਾਏਗੀ ਕਿ ਬੇਸ਼ੱਕ ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਅੰਦਰ ਜੋ ਮਰਜ਼ੀ ਕੁਝ ਹੋਇਆ ਹੋਵੇ, ਪਰ ਅੱਜ ਕਿਸਾਨ ਤੁਹਾਡੇ ਨਾਲ ਖੜ੍ਹੇ ਨੇ ਔਰ ਉਸ ਦਾ ਸਵਾਗਤ ਕੀਤਾ ਜਾਵੇਗਾ, ਸਾਡਾ ਨੌਜਵਾਨ ਆਗੂ ਹੈ। ਇਹ ਪ੍ਰੋਗਰਾਮ ਉਲੀਕ ਦਿੱਤਾ ਗਿਆ ਸੀ। ਹਾਲਾਂਕਿ ਮੌਸਮ ਵਿਗੜਨ ਦੇ ਕਰਕੇ ਵੀ, ਮੀਂਹ ਕਣੀ ਦੇ ਕਰਕੇ ਵੀ ਬਹੁਤ ਸਾਰੇ ਕਿਸਾਨ ਪਹਿਲੀ ਗੱਲ ਘਰੋਂ ਨਹੀਂ ਨਿਕਲੇ, ਜੇ ਘਰੋਂ ਨਿਕਲੇ ਆ ਤੇ ਰਸਤਿਆਂ ਦੇ ਵਿੱਚ ਟ੍ਰੈਫਿਕ ਵਿੱਚ ਬੜੇ ਫਸੇ ਰਹੇ, ਔਰ ਉੱਥੇ ਕਿਸਾਨਾਂ ਨੂੰ ਪਹਿਲਾਂ ਹੀ ਹਿਰਾਸਤ ਵਿੱਚ ਲੈ ਲਿਆ ਗਿਆ। ਉਹ ਹਿਰਾਸਤ ਵਿੱਚ ਕਿਸਾਨਾਂ ਨੂੰ ਐਸਾ ਲਿਆ ਗਿਆ ਕਿ ਕਿਸਾਨ ਆਗੂ ਨਾ ਉੱਥੇ ਪੁੱਜਣ, ਨਾ ਕੋਈ ਸੰਬੋਧਨ ਕਰਨ ਵਾਲਾ ਹੋਵੇ, ਜੇ ਕੋਈ ਆਏਗਾ ਵੀ ਤੇ ਉਹਨਾਂ ਨੂੰ ਵੀ ਅਸੀਂ ਉੱਥੇ ਬੰਦੀ ਬਣਾ ਲੈਣਾ ਜਾਂ ਡਿਟੇਨ ਕਰ ਲਵਾਂਗੇ। ਉਹ ਕੰਮ ਹੋਇਆ ਅੱਜ ਉੱਥੇ। ਕਿਸਾਨਾਂ ਨੂੰ ਬੱਸਾਂ ਦੇ ਵਿੱਚ ਜਾਣ ਦੀ ਵੀਡੀਓ ਵੀ ਸਾਹਮਣੇ ਆਈਆਂ, ਅਸੀਂ ਵੀ ਜਿਹੜੀ ਕਵਰੇਜ ਕੀਤੀ ਹੈ, ਹੋਰ ਵੀ ਬਹੁਤ ਥਾਵਾਂ ਦੇ ਉੱਤੇ ਇਹ ਗੱਲਾਂ ਸਾਹਮਣੇ ਨਿਕਲ ਕੇ ਆਈਆਂ। ਹੁਣ ਆਉਂਦੇ ਆਉਂਦੇ ਸ਼ੰਭੂ ਬਾਰਡਰ ਵੱਲ ਜਿਹੜੇ ਚਾਲੇ ਕੁਝ ਕਿਸਾਨਾਂ ਨੇ ਪਾ ਤੇ, ਜਿਹੜੇ ਸ਼ੰਭੂ ਤੋਂ ਉੱਧਰ ਜਾ ਰਹੇ ਸਨ ਸਵਾਗਤ ਲਈ, ਨਵਦੀਪ ਸਿੰਘ ਦੇ ਜਲਬੇੜਾ ਦੇ ਸਵਾਗਤ ਲਈ, ਉਹਨਾਂ ਨੂੰ ਉੱਥੋਂ ਹੀ ਮੋੜ ਦਿੱਤਾ ਗਿਆ ਜਾਂ ਉੱਥੇ ਹੀ ਰੋਕ ਦਿੱਤਾ ਗਿਆ ਕਿ ਅੱਗੇ ਤੁਸੀਂ ਜਾ ਹੀ ਨਹੀਂ ਸਕਦੇ। ਅਖੀਰ ਤੱਕ ਆਉਂਦੇ ਆਉਂਦੇ ਕਿਸਾਨਾਂ ਨੂੰ ਬਹੁਤਿਆਂ ਨੂੰ ਤੇ ਮੀਂਹ ਦੇ ਕਰਕੇ ਮੁੜਨਾ ਪਿਆ ਸ਼ੰਭੂ ਬਾਰਡਰ 'ਚ ਹੀ। ਤੇ ਜਿਹੜੇ ਅੰਬਾਲੇ ਤੋਂ ਇੱਧਰ ਆਉਣੇ ਸੀ ਕੁਝ ਪੁੱਜੇ ਨੇ ਤੇ ਕੁਝ ਹਾਲੇ ਵੀ ਖਬਰ ਹੈ ਕਿ ਹਿਰਾਸਤ ਵਿੱਚ ਨੇ। ਉਹ ਕਦੋਂ ਛੱਡੇ ਜਾਂਦੇ ਆ ਕਿਸਾਨ, ਇਹ ਬਾਅਦ 'ਚ ਪਤਾ ਲੱਗਣਾ ਹੈ। ਪਰ ਹਰਿਆਣਾ ਪ੍ਰਸ਼ਾਸਨ ਨੂੰ ਪਤਾ ਨਹੀਂ ਇਹ ਜਿਹੀ ਕਿਹੜੀ ਗੱਲ ਹੈ ਕਿ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਹਿ ਹੀ ਦਿੱਤਾ ਕਿ 7 ਦਿਨਾਂ ਦੇ ਅੰਦਰ ਰਸਤਾ ਖਾਲੀ ਕਰ ਦਿਓ, ਤਾਂ 7 ਦਿਨ ਤਾਂ ਬੀਤ ਚੁੱਕੇ, 8ਵਾਂ ਦਿਨ ਹੈ ਤੇ ਅੱਜ ਵੀ ਰਸਤਾ ਖਾਲੀ ਕੀ ਕਰਨਾ ਸੀ, ਉਲਟਾ ਰਸਤੇ ਹੋਰ ਰੋਕੇ ਗਏ ਕਿਸਾਨਾਂ ਦੇ, ਉੱਥੇ ਇਕੱਠੇ ਨਹੀਂ ਹੋਣ ਦਿੱਤਾ ਗਿਆ। ਹੁਣ ਕਿਸਾਨ ਅਨਾਜ ਮੰਡੀ 'ਚ ਜਾਂ ਕਿਤੇ ਵੀ ਇਕੱਠੇ ਹੋ ਰਿਹਾ ਸਥਾਨ ਦੇ ਵਿੱਚ, ਕੋਈ ਵੀ ਇਕੱਠਾ ਹੋ ਸਕਦਾ। ਤੇ ਹੁਣ ਜਿਹੜਾ ਇਸ ਮਸਲੇ ਦੇ ਵਿੱਚ ਕਿਸਾਨਾਂ ਨੂੰ ਨਹੀਂ ਇਕੱਠੇ ਹੋਣ ਦਿੱਤਾ ਜਾਂਦਾ ਜਾਂ ਸਿਆਸੀ ਰੈਲੀਆਂ ਦੇ ਵਿੱਚ ਵੀ ਕੀ ਨਹੀਂ ਇਕੱਠੇ ਹੋਣ ਦਿੱਤਾ ਜਾਂਦਾ ਸਾਰਿਆਂ ਨੂੰ? ਜਿੱਥੇ ਪ੍ਰਚਾਰ ਕਰਨ ਦਾ ਹੱਕ ਹੈ, ਉੱਥੇ ਵਿਰੋਧ ਕਰਨ ਦਾ, ਆਲੋਚਨਾ ਕਰਨ ਦਾ ਸਰਕਾਰਾਂ ਦਾ ਕਿਸਾਨਾਂ ਨੂੰ ਵੀ ਹੱਕ ਹੈ। ਤੇ ਇਕੱਠੇ ਹੋਣ ਦੇਣ ਦੇ ਵਿੱਚ ਦਿੱਕਤ ਪਤਾ ਨਹੀਂ ਕੀ ਸੀ ਹਰਿਆਣਾ ਸਰਕਾਰ ਨੇ ਜਾਂ ਹਰਿਆਣਾ ਪ੍ਰਸ਼ਾਸਨ ਜਿਹੜੀ ਇਹ ਨੀਤੀ ਅਪਣਾਈ ਹੈ ਕਿਸਾਨਾਂ ਨੂੰ ਇਕੱਠੇ ਨਾ ਹੋਣ ਦੇਣ ਦੀ। ਇਹਨਾਂ ਦੇ ਖਮਿਆਜੇ ਆ ਜਿਹੜੇ ਹਰਿਆਣੇ ਦੇ ਵਿੱਚ ਸਰਕਾਰ ਨੂੰ ਸਗੋਂ ਭੁਗਤਣੇ ਪੈ ਸਕਦੇ ਆ। ਜਿਹੜਾ ਸੱਤਾ ਦੇ ਵਿੱਚ ਹੁੰਦਾ, ਜਦੋਂ ਇਸ ਤਰ੍ਹਾਂ ਦੀ ਗਤੀਵਿਧੀ ਕਰਦਾ ਤਾਂ ਫਿਰ ਖਮਿਆਜੇ ਭੁਗਤਣੇ ਪੈਂਦੇ ਆ। ਪੰਜਾਬ ਦੇ ਵਿੱਚ ਜਦੋਂ ਅੰਦੋਲਨ ਦੀ ਸ਼ੁਰੂਆਤ ਹੋਈ ਸੀ ਤੇ ਕਿਸਾਨਾਂ ਨੇ ਕੂਚ ਕੀਤਾ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ। ਕੈਪਟਨ ਅਮਰਿੰਦਰ ਸਿੰਘ ਦੀਆਂ ਜਿੰਨੀਆਂ ਮਰਜ਼ੀ ਲੋਕੀ ਕਮੀਆਂ ਗਿਣਾਈ ਜਾਣ, ਜਿੰਨੇ ਮਰਜ਼ੀ ਉਹ ਪ੍ਰਸ਼ਾਸਨਿਕ ਤੌਰ ਤੇ ਪਾਸ ਹੋਏ, ਫੇਲ ਹੋਏ, ਡਿਸੀਜਨ ਲਿਆ ਗਿਆ, ਨਹੀਂ ਲਿਆ ਗਿਆ, ਮੁੱਖ ਮੰਤਰੀ ਦੇ ਦਫ਼ਤਰ ਤੋਂ ਬਾਹਰ ਨਿਕਲੇ, ਨਹੀਂ ਨਿਕਲੇ, ਮੁੱਖ ਮੰਤਰੀ ਨਿਵਾਸ ਤੋਂ ਨਿਕਲੇ, ਉਹ ਇੱਕ ਵੱਖਰਾ ਇਸ਼ੂ ਹੈ, ਇੱਕ ਆਲੋਚਨਾ ਹੁੰਦੀ ਰਹਿੰਦੀ ਹੈ। ਪਰ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ ਕਿਸਾਨ ਅੱਜ ਵੀ ਕਹਿੰਦੇ ਆ ਕਿ ਉਦੋਂ ਉਹਨਾਂ ਨੇ ਰੋਕਿਆ ਨਹੀਂ ਸੀ, ਨਾ ਹੀ ਸਾਡੇ ਤੇ ਪਰਚੇ ਕੀਤੇ ਸੀ, ਖੁੱਲ੍ਹਾ ਛੱਡ ਦਿੱਤਾ ਗਿਆ ਸੀ। ਲਖੀਮਪੁਰ ਖੀਰੀ ਦੇ ਵਿੱਚ ਵੀ ਜਦੋਂ ਜਾਣਾ ਸੀ, ਨਵਜੋਤ ਸਿੰਘ ਸਿੱਧੂ ਵੀ ਜਾ ਰਹੇ ਸੀ ਜਦੋਂ ਉਸ ਪਾਸੇ ਨੂੰ, ਜਾਂ ਹੋਰ ਕਾਂਗਰਸੀ ਲੀਡਰ ਗਏ ਸੀ ਉੱਥੇ ਸਪੋਰਟ ਕਰਨ ਦੇ ਲਈ ਕਿਸਾਨਾਂ ਦੀ, ਉਦੋਂ ਵੀ ਨਹੀਂ ਰੋਕਿਆ ਗਿਆ। ਉਲਟਾ ਨਾਲ ਕਿਸਾਨਾਂ ਦੇ ਗਏ ਜਿਹੜੇ, ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਖੁੱਲ੍ਹ ਦੇ ਦਿੱਤੀ। ਇਸੇ ਕਰਕੇ ਕਿਸਾਨ ਸੌਖਿਆਂ ਲੰਘ ਗਏ ਸੀ ਉਦੋਂ। ਉਦੋਂ ਬੈਰੀਕੇਟਿੰਗ ਵੀ ਉਸ ਤਰੀਕੇ ਦੀ ਨਹੀਂ ਸੀ। ਹਰਿਆਣੇ ਦੀਆਂ ਜਥੇਬੰਦੀਆਂ ਬੜੀਆਂ ਸਰਗਰਮ ਸੀ, ਹੁਣ ਵੀ ਸਰਗਰਮ ਨੇ, ਪਰ ਉਸ ਵਕਤ ਬਹੁਤ ਜ਼ਿਆਦਾ ਸਰਗਰਮ ਸੀ, ਜਿਸ ਦੇ ਕਰਕੇ ਕਿਸਾਨ ਸੌਖੇ ਹੀ ਹਰਿਆਣਾ ਤੇ ਪੰਜਾਬ ਮਿਲ ਕੇ ਦਿੱਲੀ ਵੱਲ ਕੂਚ ਕਰ ਗਏ ਸੀ। ਪਰ ਇਸ ਵਕਤ ਪੰਜਾਬ ਸਰਕਾਰ ਦੀ ਵੀ ਇਸ ਗੱਲ ਨੂੰ ਲੈ ਕੇ ਆਲੋਚਨਾ ਹੁੰਦੀ ਹੈ ਕਿ ਪੰਜਾਬ ਦੀ ਹੱਦ ਅੰਦਰ ਹੀ ਹਰਿਆਣਾ ਪ੍ਰਸ਼ਾਸਨ ਮੱਲ ਕੇ ਬਹਿ ਜਾਂਦਾ ਜਗ੍ਹਾ, ਕਿੱਲ ਗੱਡ ਦਿੰਦਾ ਪੰਜਾਬ ਦੀ ਹਦੂਦ ਦੇ ਅੰਦਰ, ਔਰ ਉੱਤੋਂ NHAI ਦੇ ਅੰਕੜੇ ਆਈ ਜਾਂਦੇ ਆ ਕਿ ਕਿਸਾਨ ਜਿਹੜਾ ਘਾਟਾ ਬੜਾ ਪਈ ਜਾਂਦਾ ਜੀ, 100 ਕਰੋੜ ਤੋਂ ਵੱਧ ਦਾ ਘਾਟਾ ਪੈ ਗਿਆ, ਫਲਾਣਾ ਹੋ ਗਿਆ। ਉਹ ਘਾਟਾ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਪਾਇਆ ਕਿਹਨੇ ਹੈ? ਜਿਹਨੇ ਘਾਟਾ ਪਾਇਆ, ਰਸਤੇ ਰੋਕਿਆ, ਅਦਾਲਤ ਤਾਂ ਨਹੀਂ ਨਾ ਝੂਠ ਬੋਲਦੀ। ਕਿਸਾਨ ਮੰਨ ਲਓ ਝੂਠ ਬੋਲ ਰਹੇ ਹੈ ਵੀ ਰਸਤਾ ਅਸੀਂ ਰੋਕਿਆ ਨਹੀਂ ਜੀ, ਇਹ ਤਾਂ ਐ ਇਹਨਾਂ ਨੇ ਰੋਕਿਆ ਹੋਇਆ, ਠੀਕ ਹੈ, ਝੂਠ ਬੋਲਤਾ ਕਿਸਾਨਾਂ ਨੇ। ਕੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਝੂਠ ਬੋਲਿਆ? ਉਹਨਾਂ ਨੇ ਤਾਂ ਤੱਥ ਦੇਖੇ ਹੀ ਹੋਣੇ ਨਾ ਕਿ ਰਸਤਾ ਕਿਸ ਨੇ ਰੋਕਿਆ। ਕਿਸਾਨਾਂ ਨੂੰ ਕਿਉਂ ਨਹੀਂ ਕਹਿ ਦਿੱਤਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿ ਘਰਾਂ ਨੂੰ ਚੱਲੋ, ਜੇ ਨਹੀਂ ਜਾਓਗੇ ਤਾਂ ਫਿਰ ਇੱਥੇ ਕੁਝ ਵੀ ਹੋ ਸਕਦਾ। ਕਿਸ ਨੂੰ ਕਿਹਾ ਗਿਆ, ਚੇਤਾਵਨੀ ਕਿਸ ਨੂੰ ਦਿੱਤੀ ਗਈ ਰਸਤਾ ਖੋਲ੍ਹਣ ਦੀ? ਹਰਿਆਣਾ ਸਰਕਾਰ ਨੂੰ। ਤੇ ਇੱਥੇ ਹਰਿਆਣਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਚਾਹੇ ਆਰਥਿਕ ਤੌਰ ਤੇ ਘਾਟੇ ਪੈ ਰਹੇ ਹੈ ਤੇ ਜਾਂ ਫਿਰ ਕੋਈ ਹੋਰ ਘਾਟਾ ਪੈ ਰਿਹਾ, ਇਸ ਦੇ ਲਈ ਜ਼ਿੰਮੇਵਾਰ ਜਿਹੜੇ ਬੰਦੇ ਆ, ਅਧਿਕਾਰੀ ਹੈ, ਸਰਕਾਰ ਹੈ, ਉਹਨਾਂ ਦੀ ਜਵਾਬ ਤਲਬੀ ਹੋਣੀ ਚਾਹੀਦੀ ਹੈ, ਨਾ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਇਕੱਠੇ ਹੋਣ ਤੋਂ ਵੀ ਰੋਕਿਆ ਜਾਵੇ। ਤੇ ਜਿਹੜਾ ਅੱਜ ਮਾਹੌਲ ਬਣਿਆ ਨਾ ਰੋਕਣ ਦਾ, ਉਸ ਦੇ ਖਮਿਆਜੇ ਹਰਿਆਣਾ ਨੂੰ ਸੁਭਾਵਿਕ ਹੈ ਕਿ ਭੁਗਤਣੇ ਪੈਣਗੇ, ਹਰਿਆਣਾ ਦੇ ਜਿਹੜੀ ਸੱਤਾ ਧਿਰ ਹੈ ਭਾਜਪਾ ਨੂੰ, ਕਿਉਂਕਿ ਸਰਕਾਰ ਕਿਸਾਨ ਆਗੂਆਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਕੋਈ ਨਹੀਂ, ਫਿਰ ਸਾਨੂੰ ਨਾ ਇਕੱਠੇ ਹੋਣ ਦਿਓ, ਵੋਟਾਂ ਆ ਰਹੀਆਂ, ਫਿਰ ਵੋਟਾਂ ਦੇ ਵਿੱਚ ਐਸੀ ਲਾਮਬੰਦੀ ਕਰਾਂਗੇ, ਘੱਟੋ ਘੱਟ ਤੁਹਾਨੂੰ ਤਾਂ ਵੋਟਾਂ ਪੈਣ ਨਹੀਂ ਦਿੰਦੇ, ਬਾਕੀ ਜਿਹਨੂੰ ਮਰਜ਼ੀ ਪਈ ਜਾਣ।
ਪੰਜਾਬ ਸਰਕਾਰ ਦੀ ਭੂਮਿਕਾ ਦੀ ਵੀ ਗੱਲ ਕਰ ਲਈਏ, ਚਲੋ ਉਹਨਾਂ ਨੇ ਰਸਤਾ ਤੇ ਰੋਕਿਆ ਹੈਗਾ ਪੰਜਾਬ ਦੀ ਹੱਦ ਦੇ ਵਿੱਚ, ਪਰ ਉਦੋਂ ਵੀ ਵੱਡੀ ਗੱਲ, ਹਰਿਆਣਾ ਪੁਲਿਸ ਪੰਜਾਬ ਪੁਲਿਸ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟਦੀ ਰਹੀ। ਇਹ ਤੇ ਤੁਸੀਂ ਤੇ ਵੈਸੇ ਵੀ ਵੇਖਿਆ ਹੈਗਾ।
ਜੀ।
ਬਿਲਕੁਲ, ਉਹ ਤਾਂ ਸਾਰਿਆਂ ਦੇ ਸਾਹਮਣੇ ਆ, ਪ੍ਰਤੱਖ ਸਬੂਤ ਨੇ ਕਿ ਕਿੰਨਾ ਗੋਲੇ ਸੁੱਟੇ ਗਏ, ਕੀ ਕੁਝ ਨਹੀਂ ਕੀਤਾ। ਹਾਲਾਂਕਿ ਜਿਹੜੀ ਸ਼ੰਭੂ ਤੇ ਚੌਂਕੀ ਬਣੀ ਹੈ, ਪੁਲਿਸ ਮੁਲਾਜ਼ਮ ਜਿੱਥੇ ਬੈਠੇ ਸੀ ਜਾਂ ਲੰਗਰ ਬਣ ਰਿਹਾ ਸੀ, ਉੱਥੇ ਆ ਕੇ ਸੁੱਟੇ ਗਏ। ਉਦੋਂ ਇਸ ਗੱਲ ਨੂੰ ਲੈ ਕੇ ਇੱਕ ਵਾਰੀ ਵੀ ਬਿਆਨ ਨਹੀਂ ਦਿੱਤਾ ਗਿਆ। ਮੁੱਖ ਮੰਤਰੀ ਸਾਹਿਬ ਦਾ ਬਿਆਨ ਇਹ ਜ਼ਰੂਰ ਆਇਆ ਸੀ ਕਿ ਇਸ ਤਰ੍ਹਾਂ ਬਾਰਡਰ ਬਣਾਤਾ, ਵੇਖੋ ਤਾਂ ਸਹੀ ਜਿਵੇਂ ਭਾਰਤ ਪਾਕਿਸਤਾਨ ਦਾ ਬਾਰਡਰ ਹੋਵੇ। ਇੰਨੀ ਕੁ ਗੱਲ ਕਹਿ ਦੇਣ ਨਾਲ ਜ਼ਿੰਮੇਵਾਰੀਆਂ ਨਹੀਂ ਨਾ ਪੂਰੀਆਂ ਹੁੰਦੀਆਂ, ਹੋਰ ਬਹੁਤ ਕੁਝ ਦ੍ਰਿੜ ਇਰਾਦੇ ਨਾਲ ਫੈਸਲੇ ਲੈਣੇ ਪੈਂਦੇ ਆ ਤੇ ਜਿਹੜੇ ਲਏ ਨਹੀਂ ਗਏ ਪੰਜਾਬ ਸਰਕਾਰ ਵੱਲੋਂ, ਜਿਸ ਦੇ ਕਰਕੇ ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਇੱਥੋਂ ਤੱਕ ਕਿ ਜਿਹੜੀਆਂ ਮੀਟਿੰਗਾਂ ਸਾਂਝੀਆਂ ਹੁੰਦੀਆਂ ਰਹੀਆਂ, ਜਿਸ ਦੇ ਵਿੱਚ ਮੁੱਖ ਮੰਤਰੀ ਵੀ ਇੱਕ ਵਾਰੀ ਬੈਠੇ ਸੀ, ਕੁਲਦੀਪ ਸਿੰਘ ਧਾਲੀਵਾਲ ਬਹਿੰਦੇ ਰਹੇ ਉਹਨਾਂ ਮੀਟਿੰਗਾਂ ਦੇ ਵਿੱਚ। ਹੁਣ ਜੇ ਆਗਾਮੀ ਮੀਟਿੰਗ ਕਦੇ ਹੋਈ ਤਾਂ ਹੋ ਸਕਦਾ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਵੀ ਬੈਠਣ, ਖੇਤੀਬਾੜੀ ਮਹਿਕਮਾ ਉਹਨਾਂ ਕੋਲ ਹੈ। ਔਰ ਇਸ ਤਰੀਕੇ ਦੇ ਨਾਲ ਭਾਵੇਂ ਬੈਠਦੇ ਰਹੇ ਜਾਂ ਨਹੀਂ ਬੈਠਦੇ ਰਹੇ, ਬਿਆਨ ਦਿੰਦੇ ਰਹੇ, ਉਹ ਉਦੋਂ ਤੱਕ ਤਸੱਲੀ ਨਹੀਂ ਹੁੰਦੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਦੋਂ ਤੱਕ ਉਸ ਧਰਨੇ ਦੇ ਵਿੱਚ ਸਹਿਯੋਗ ਨਹੀਂ ਦਿੱਤਾ ਜਾਂਦਾ। ਹੁਣ ਸਰਕਾਰ ਨੇ ਤਾਂ ਧਰਨੇ ਵਿੱਚ ਜਾ ਕੇ ਬਹਿਣਾ ਨਹੀਂ, ਨਾ ਹੀ ਉੱਥੇ ਕਿਸੇ ਸਿਆਸੀ ਬੰਦੇ ਨੂੰ ਬੋਲਣ ਦੀ ਆਗਿਆ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਿਹਾ ਕਿ ਅਸੀਂ ਗੈਰ ਸਿਆਸੀ ਹਾਂ। ਉਹ ਵੱਖਰੀ ਗੱਲ ਹੈ ਕਿ ਵਿੱਚੋਂ ਇੱਕਾ ਦੁੱਕਾ ਜਿਹੜੇ ਲੀਡਰ ਐਸੇ ਨੇ ਜਿਹੜੇ ਚੋਣਾਂ ਵੀ ਲੜਦੇ ਨੇ ਔਰ ਬੋਲੇ ਵੀ ਉੱਥੇ, ਬਾਅਦ ਵਿੱਚ ਨਹੀਂ ਬੋਲਣ ਦਿੱਤਾ ਗਿਆ, ਮਨਾਹੀ ਕਰ ਦਿੱਤੀ ਗਈ। ਪਰ ਕਿਸਾਨ ਆਗੂਆਂ ਦਾ ਜਾਂ ਕਿਸਾਨਾਂ ਦਾ ਇਕੱਠੇ ਹੋਣਾ ਆਪਣੇ ਹੱਕੀ ਮੰਗਾਂ ਦੀ ਖਾਤਰ, ਉਹ ਕੋਈ ਗੁਨਾਹ ਨਹੀਂ ਹੈ। ਹਾਲਾਂਕਿ ਆ ਜਿਹੜਾ 2 ਦਿਨ ਦਾ ਜਿਹੜਾ ਨਹੀਂ ਮੰਗ ਪੱਤਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਦਿੱਤੇ ਜਾਣਗੇ, ਦਬਾਅ ਪਾਇਆ ਜਾਵੇਗਾ ਕਿ ਕਿਸਾਨਾਂ ਨੂੰ ਦਬਾਉਣ ਦੀ ਜਿਹੜੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹ ਹੋਣੀ ਨਹੀਂ ਚਾਹੀਦੀ। ਕਿਸਾਨ ਆਪਣੇ ਹੱਕ ਮੰਗਦੇ ਆ, ਕਿਤੇ ਵੀ ਇਕੱਠੇ ਹੋ ਸਕਦੇ ਆ। ਹਾਂ, ਜੇ ਕਿਸਾਨ ਹਿੰਸਾ ਕਰਦੇ ਨੇ ਫਿਰ ਜ਼ਰੂਰ ਜਿਹੜੀ ਐਕਸ਼ਨ ਕਰਨਾ ਮੌਕੇ ਤੇ ਕਰੋ, ਪਰ ਜੇ ਸ਼ਾਂਤਮਈ ਢੰਗ ਨਾਲ ਵਧਣਾ ਚਾਹੁੰਦੇ ਨੇ, ਅੱਗੇ ਦਿੱਲੀ ਜਾਣਾ ਚਾਹੁੰਦੇ ਨੇ, ਸਰਕਾਰ ਅੱਗੇ ਪਿੱਟਣਾ ਚਾਹੁੰਦੇ ਨੇ ਕਿ ਸਾਨੂੰ ਕੀ ਮਿਲਿਆ ਤੇ ਕੀ ਨਹੀਂ ਮਿਲਿਆ। ਆਮਦਨ ਦੁੱਗਣੀ ਕਰਨ ਦੀਆਂ ਗੱਲਾਂ ਕਰਦੀ ਰਹੀ ਹੈ ਭਾਜਪਾ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ 2014 ਤੋਂ ਲੈ ਕੇ 24 ਤੱਕ 10 ਸਾਲ ਬੀਤ ਗਏ, ਤੀਜੀ ਵਾਰੀ ਫੇਰ ਮੌਕਾ ਮਿਲ ਗਿਆ ਐਨਡੀਏ ਦੀ ਗੱਠਜੋੜ ਦੀ ਸਰਕਾਰ ਨੂੰ, ਪਰ ਹਾਲੇ ਤੱਕ ਵੀ ਕੋਈ ਕਿਸਾਨਾਂ ਦੀ ਆਮਦਨ ਕਿੱਥੇ ਕਿੱਥੇ ਦੁੱਗਣੀ ਹੋਈ ਹੈ, ਅੰਕੜੇ ਅਜੇ ਤੱਕ ਨਹੀਂ ਜਾਰੀ ਹੋਏ। ਉਹ ਵੱਖਰੀ ਗੱਲ ਹੈ ਕਿ ਇੱਕ ਪੱਤਰਕਾਰ ਦੀ ਨੌਕਰੀ ਵੀ ਚਲੀ ਗਈ, ਜਿਹਨੇ ਉਹ ਬੀਬੀ ਲੱਭ ਲਿਆਂਦੀ ਕਿਸਾਨ ਜਿਹਨੂੰ ਬੁਲਵਾਇਆ ਗਿਆ ਮਨ ਕੀ ਬਾਤ ਵਿੱਚ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਕਿ ਹਾਂ ਸਾਡੀ ਆਮਦਨ ਦੁੱਗਣੀ ਹੋ ਗਈ। ਜਦੋਂ ਰਿਪੋਰਟ ਕੀਤੀ ਗਈ ਤੇ ਉਸ ਪੱਤਰਕਾਰ ਨੂੰ ਨੌਕਰੀ ਤੋਂ ਹੱਥ ਧੋਣਾ ਪੈ ਗਿਆ, ਜਿਹਨੇ ਰਿਪੋਰਟ ਕੀਤੀ, ਫੈਕਟ ਚੈੱਕ ਕੀਤਾ ਕਿ ਵਾਕਈ ਜਿਹੜੀ ਕਿਸਾਨ ਬੀਬੀ ਕਹਿ ਰਹੀ ਹੈ ਕਿ ਸਾਡੀ ਆਮਦਨ ਦੁੱਗਣੀ ਹੋ ਰਹੀ, ਵੀ ਇੱਧਰ ਤੇ ਕਿਸਾਨ ਕੁਰਲਾਈ ਜਾਂਦੇ ਆ, ਅੰਦੋਲਨ ਤੇ ਅੰਦੋਲਨ ਹੋ ਰਿਹਾ, ਤੇ ਇਹ ਕਿਹੜਾ ਕਿਸਾਨ ਹੋ ਗਿਆ, ਕਿਹੜੇ ਖੇਤ ਹੋ ਗਏ ਜਿੱਥੇ ਬਹੁਤ ਜ਼ਿਆਦਾ ਫਸਲ ਉੱਗ ਰਹੀ ਹੈ ਤੇ ਮੁੱਲ ਮਿਲ ਰਿਹਾ। ਉਹ ਜਦੋਂ ਫੈਕਟ ਚੈੱਕ ਕੀਤਾ ਤੇ ਉਹ ਹੋਰ ਹੀ ਉਲਟ ਕਹਾਣੀ ਨਿਕਲੀ। ਉਸ ਤੋਂ ਬਾਅਦ ਉਹ ਪੱਤਰਕਾਰ ਦੀ ਨੌਕਰੀ ਵੀ ਗਈ, ਉਸ ਤੋਂ ਬਾਅਦ ਉਹ ਬੀਬੀ ਦੀ ਆਮਦਨ ਵੀ ਕਿਸਾਨ ਦੀ ਦੁੱਗਣੀ ਨਹੀਂ ਹੋਈ, ਤੇ ਸਰਕਾਰ ਨੇ ਆਪਣੇ ਨੰਬਰ ਜ਼ਰੂਰ ਥੋੜੇ ਦਿਨਾਂ ਲਈ ਬਣਾਏ ਸੀ ਜਿਹੜੇ ਬਾਅਦ ਚ ਪਰਦਾ ਫਾਸ਼ ਹੋ ਗਿਆ ਸੀ।